ਮੁਹੱਬਤ ਨਾਲ ਮਿਲਦੇ ਆ, ਪਰ ਜਦੋਂ ਸੱਚ ਜਾਣਿਓ, ਜਦੋਂ ਉਹ ਇੱਕ ਕਿਲੋਮੀਟਰ ਦਾ ਫਾਸਲਾ ਤੈਅ ਕਰਨਾ ਹੁੰਦਾ ਹੈ ਤੇ ਅਸੀਂ ਨੋ ਮੈਨਸ ਲੈਂਡ ਤੇ ਪਹੁੰਚਦੇ ਹਾਂ, ਉਸ ਵੇਲੇ ਉਹ ਕਿਵੇਂ ਵੇਖਦੇ ਨੇ ਸਾਡੇ ਵੱਲ, ਜਿਵੇਂ ਅਸੀਂ ਕੋਈ ਪਤਾ ਨਹੀਂ ਚੋਰ ਉਚੱਕੇ ਹੋਈਏ। ਬੈਗ ਫੋਲਦੇ ਨੇ ਸਾਡੇ ਤੇ ਸਾਡੇ ਕੋਲ ਹੁੰਦੀਆਂ ਕਿਤਾਬਾਂ, ਤੇ ਉਹ ਕਿਤਾਬਾਂ ਉਹਨਾਂ ਨੂੰ ਲੱਗਦੀਆਂ ਨੇ ਸ਼ਾਇਦ ਇਹਨਾਂ 'ਚ ਕੋਈ, ਮੈਨੂੰ ਲੱਗਦਾ ਵੀ ਉਹ ਕਹਿੰਦੇ ਹੋਣਗੇ ਵੀ ਬੰਬ ਹੋਏਗਾ। ਕਿਤਾਬਾਂ 'ਚ ਸ਼ਬਦਾਂ ਦੇ ਬੰਬ ਜ਼ਰੂਰ ਹੁੰਦੇ ਨੇ। ਮੈਂ ਇਹ ਚਾਹੁੰਦੀ ਆ ਕਿ ਉਹ ਸ਼ਬਦਾਂ ਦੇ ਬੰਬ ਇੱਧਰਲੀਆਂ ਸਰਕਾਰਾਂ ਨੂੰ ਵੀ ਵੱਜਣ ਤੇ ਉੱਧਰਲੀਆਂ ਸਰਕਾਰਾਂ ਨੂੰ ਵੀ ਵੱਜਣ। ਤੋ ਜਿਹੜੀ ਜਿਹੜੇ ਇਹ ਹੈਗਾ ਕਿ ਹੁਣ ਜਿਹੜੀ ਭਾਸ਼ਾ ਦੀ ਗੱਲ ਕਰਦੇ ਹੋ, ਜੇ ਮੈਂ ਆਪਣੀ ਗੱਲ ਕਰਾਂ, ਮੈਨੂੰ ਪੁੱਛਦੇ ਹੁੰਦੇ ਨੇ ਤੂੰ ਤੂੰ ਕਿੱਥੋਂ ਦੀ ਰਹਿਣ ਵਾਲੀ ਹੈ, ਤੇ ਮੈਂ ਕਹਿੰਦੀ ਹੁੰਦੀ ਹਾਂ ਕਿ ਸਾਰੇ ਜਹਾਂ ਕੇ ਹਮ ਹੈ, ਸਾਰਾ ਜਹਾਂ ਹਮਾਰਾ। ਮੈਂ ਜਿਹੜਾ ਸਾਡਾ ਹਰਿਆਣਾ, ਸਾਡੇ ਕੋਲੋਂ ਹਰਿਆਣਾ ਬਣ ਗਿਆ, ਉਦੋਂ ਹਰਿਆਣਾ ਨਹੀਂ ਸੀ ਹੁੰਦਾ, ਪੰਜਾਬ ਹੁੰਦਾ ਸੀ। ਮੈਂ ਸੰਤਾਲੀ ਨਹੀਂ ਵੇਖੀ, ਮਾਪਿਆਂ ਤੋਂ ਸੁਣਿਆ ਸੰਤਾਲੀ ਬਾਰੇ, ਦੁੱਖ ਹੁੰਦਾ ਹੈ, ਬਹੁਤ ਦੁੱਖ ਹੁੰਦਾ ਹੈ। ਤੇ ਅਮਰਤਾ ਕਹਿੰਦੀ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਇਹ ਉਸ ਵੇਲੇ ਅਮਰਤਾ ਨੇ ਕਿਹਾ। ਲੇਕਿਨ ਅੱਜ ਕੀ ਅਸੀਂ ਸਮਝਦੇ ਹਾਂ ਸਥਿਤੀ ਬਦਲੀ? ਖੈਰ, ਮੈਂ ਉਸ ਪੰਜਾਬ ਦੀ ਗੱਲ ਕਰਦੀ ਹਾਂ ਜਿੱਥੇ ਮੈਂ ਪਹਿਲੀ ਤੋਂ ਪੰਜਵੀਂ ਤੱਕ ਉੱਥੇ ਪੜ੍ਹੀ, ਜਿੱਥੇ ਮਾਰੇ ਧਾਰੇ ਬੋਲਦੇ ਸਨ, ਜਿੱਥੇ ਜਿੱਥੇ ਦੇ ਮੈਂ ਗੀਤ ਗਾਉਂਦੀ ਹੁੰਦੀ ਸੀ, ਹੇ ਭਗਵਾਨ ਤੇਰੀ ਮਾਇਆ ਕਾ ਕੋਨੀ ਪਾਟਿਓ ਬੇਰਾ, ਰਾਜਾ ਤੇ ਕੰਗਾਲ ਬਣਾ ਦੇ ਨਿਰਧਨ ਨੇ ਧਨ ਧੇਰਾ, ਕੇਕਈ ਬੋਲੀ ਸੁਣ ਰਾਜਾ ਤੂੰ ਮੇਰੇ ਬਚਨ ਸਵੀਕਾਰ ਕਰੋ, ਦੇਵ ਭਰਤ ਨੇ ਰਾਜ ਤਿਲਕ ਰਾਮ ਨੇ ਚੌਦਾਂ ਬਰਸ ਬਨਵਾਸ। ਜਦੋਂ ਇਹ ਮਨਜੀਤ ਇੰਦਰਾ, ਮੇਰੇ ਪਿਤਾ ਮੇਰੇ ਹੈਡਮਾਸਟਰ ਸਨ, ਤੇ ਮੇਰੇ ਪਿਤਾ ਨੂੰ ਇਹ ਮੈਂ ਸ਼੍ਰੇਅ ਸ਼ਬਦ ਬਣੂੰਗੀ ਵਰਤਦੀ ਹਾਂ, ਉਹਨਾਂ ਨੂੰ ਇੱਕ ਕ੍ਰੈਡਿਟ ਜਾਂਦਾ ਹੈ ਕਿ ਜਿਹੜਾ ਪੰਜਾਬ ਦਾ ਸਕੂਲ ਮਿਡਲ ਤੋਂ ਹਾਈ ਹੁੰਦਾ ਸੀ, ਉਹਨੂੰ ਰਵਾਂ ਕਰਨ ਵਾਸਤੇ, ਉਹਨੂੰ ਚਲਾਉਣ ਵਾਸਤੇ ਉਹਨਾਂ ਨੂੰ ਉੱਥੇ ਭੇਜ ਦਿੰਦੇ ਸਨ। ਤੋ ਮੈਂ ਡਿਸਟ੍ਰਿਕਟ ਮਹਿੰਦਰਗੜ੍ਹ ਤੋਂ ਮਾਲਵੇ ਦੇ ਉਸ ਪਿੰਡ 'ਚ ਆਈ, ਧੂਰੀ ਤੇ ਮਲੇਰਕੋਟਲੇ ਦੇ ਵਿਚਕਾਰ ਪਸੌੜ ਪਿੰਡ। ਮੇਰਾ ਖਿਆਲ ਹੈ ਅਮਰਤਾ ਨਾਲ ਮੇਰਾ ਕੋਈ ਪੁਰਾਣਾ ਰਿਸ਼ਤਾ ਰਿਹਾ ਹੈ। ਅਮਰਤਾ ਦੇ ਪਿਤਾ ਕਰਤਾਰ ਸਿੰਘ ਹਿਤਕਾਰੀ ਜੀ ਉੱਥੇ ਪ੍ਰੀਚਰ ਸਨ ਤੇ ਅਮਰਤਾ ਦੀਆਂ ਪੈੜਾਂ ਵੀ ਉੱਥੇ ਸਨ ਤੇ ਮਨਜੀਤ ਇੰਦਰਾ ਨੇ ਉਹਦੀਆਂ ਪੈੜਾਂ 'ਚ ਚਾਹਿਆ ਸੀ ਪੈੜਾਂ ਪੈੜਾਂ ਰਲਾਉਣੀਆਂ, ਰਲਾਈਆਂ। ਤੋ ਜਦੋਂ ਉੱਥੇ ਕਹਿੰਦੇ ਸੀ ਵੀ ਆ ਕਿੱਥੋਂ ਆਈ ਹੈ, ਤੇ ਮੈਨੂੰ ਸਮਝ ਨਹੀਂ ਸੀ ਆਉਂਦੀ, ਤੂੰ ਵਿਆਹ ਆਈ ਹੈ। ਸੋ ਇਹੋ ਜਿਹੇ ਸ਼ਬਦ ਜਿਹੜੇ ਮੈਂ ਪੰਜਵੀਂ ਤੋਂ ਦਸਵੀਂ ਤੱਕ ਮੈਂ ਪੜ੍ਹੀ। ਤੇ ਮੇਰੇ ਪਿਆਰਿਓ, ਮੈਨੂੰ ਮੇਰੇ ਮਾਤਾ ਪਿਤਾ, ਪੜ੍ਹੇ ਲਿਖੇ ਮਾਤਾ ਪਿਤਾ, ਮਾਂ ਮੇਰੀ ਉਸ ਵੇਲੇ ਦੀ ਮਿਊਜ਼ਿਕ ਦੀ ਐਮਏ ਸੀ, ਪਿਤਾ ਮੇਰੇ ਮੇਰੇ ਹੈਡਮਾਸਟਰ ਸਨ। ਮੈਨੂੰ ਸਟੇਜ ਤੇ ਲਿਆਉਣ ਵਾਲੇ ਚਾਹੇ ਮੇਰੇ ਮਾਤਾ ਪਿਤਾ ਸਨ, ਪਰ ਮੇਰੇ ਅੰਦਰ ਸਾਹਿਤ ਦੀ ਚਿਣਗ ਵੇਖਣ ਵਾਲਾ ਮੇਰਾ ਅਧਿਆਪਕ ਸੀ, ਨਾ ਕਿ ਮੇਰੇ ਮਾਤਾ ਪਿਤਾ। ਤੇ ਮੈਂ ਆਪਣੇ ਉਸ ਅਧਿਆਪਕ ਦੀ, ਹੁਣ ਮੈਂ ਸੱਤਵੀਂ ਜਮਾਤ ਚ ਪੜ੍ਹਦਿਆਂ, ਮੇਰੇ ਵੇਲੇ ਕੋਈ ਬਹੁਤੇ ਆਰਾਮਦਾਇਕ ਨਹੀਂ ਰਹੇ ਹਮਲਿਆਂ ਦੇ ਵੇਲੇ, ਲੜਾਈਆਂ ਝਗੜਿਆਂ ਦੇ, ਚੀਨ ਨੇ ਕਰਤਾ, ਪਾਕਿਸਤਾਨ ਨੇ ਕਰਤਾ, ਟਰੈਂਚਾਂ ਵਿੱਚ ਜਾਂਦੇ ਸੀ, ਲੁਕਦੇ ਸੀ। ਸੋ ਇਸ ਕਿਸਮ ਦੇ ਹਾਲਾਤ ਵਿੱਚ ਅਸੀਂ ਰਹੇ। ਖੈਰ, ਤੋ ਜੇ ਆਪਾਂ ਪਿੱਛੇ ਗੱਲ ਨਾ ਕਰੀਏ ਤੇ ਚੰਗਾ ਰਹੂ।